ਧੰਨ ਗੁਰੂ ਰਾਮਦਾਸ ਜੀ,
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 ਧੰਨ ਗੁਰੂ ਰਾਮਦਾਸ ਜੀ।
ਪਿਆਰ ਚ ਆਖੋ ਜੀ ਧੰਨ ਬਾਬਾ ਸਾਰੇ ਆਖੋ ਜੀ ਧੰਨ ਬਾਬਾ ਫੇਰ ਪਿਆਰ ਚ ਆਖੋ ਧੰਨ ਬਾਬਾ ਪਰਮ ਸਨਮਾਨਯੋਗ ਸ਼ਬਦ ਗੁਰੂ ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਗੋਦ ਦਾ ਆਨੰਦ ਮਾਣੀ ਸਾਧ ਸੰਗਤ ਜੀਓ, ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹੋ ਜੋ ਬਾਬਾ ਜੀ ਦੇ ਪਿਆਰ ਦੇ ਵਿੱਚ ਸਤਿਗੁਰ ਦੀ ਪਵਿੱਤਰ ਗੋਦ ਵਿੱਚ ਬੈਠ ਕੇ ਗੁਰਬਾਣੀ ਪੜ੍ਹ ਕੇ ਗੁਰਬਾਣੀ ਸਰਵਣ ਕਰਕੇ ਆਪਣਾ ਜਨਮ ਸਫਲਾ ਕਰ ਰਹੇ ਹੋ।
ਦੀਪ ਸਿੰਘ ਜੀ। ਦੀਪ ਸਿੰਘ ਜੀ। ਦੀਪ ਸਿੰਘ ਜੀ।
ਸਤਿਗੁਰ ਕਿਰਪਾ ਕਰਨ, ਸਤਿਗੁਰ ਬਖਸ਼ਿਸ਼ ਕਰਨ। ਕੁਝ ਕੁ ਸਮਾਂ ਸਤਿਗੁਰ ਤਰਸ ਕਰਕੇ ਦਾਸ ਗਰੀਬ ਦੇ ਸਿਰ ਤੇ ਹੱਥ ਰੱਖ ਕੇ ਕੁਝ ਵਿਚਾਰਾਂ ਦੀ ਸੇਵਾ ਲੈਣ। ਆਓ ਜਿਨੇ ਇੱਥੇ ਬੈਠੇ ਹੋ, ਜਿਨੇ ਘਰਾਂ 'ਚ ਬੈਠ ਕੇ ਸਮਾਗਮ ਦਾ ਆਨੰਦ ਮਾਣ ਰਹੇ ਹੋ, ਦੋਵੇਂ ਹੱਥ ਜੋੜ ਲਓ ਜੀ। ਸਤਿਗੁਰ ਦੇ ਅਦਬ ਸਤਿਕਾਰ ਵਿੱਚ ਸਤਿਗੁਰ ਜੀ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਓ, ਪਿਆਰ ਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਬਾਬਾ ਦੀਪ ਸਿੰਘ ਦੇ ਪਿਆਰ ਵਿੱਚ ਬੈਠੇ ਹੋ ਨਾ, ਉਹ ਬਾਬਾ ਦੀਪ ਸਿੰਘ ਦਾ ਸ਼ਹੀਦੀ ਦਿਹਾੜਾ ਤੁਹਾਨੂੰ ਪਤਾ ਆ ਰਿਹਾ ਹੈ। ਜੋ ਸੰਗਤਾਂ ਬਹੁਤ ਲਾਡ ਕਰਦੀਆਂ ਨੇ ਬਾਬਾ ਜੀ ਨਾਲ, ਬਹੁਤ ਹੀ ਪਿਆਰ ਕਰਦੀਆਂ ਨੇ, ਤੇ ਬਾਬਾ ਜੀ ਵੀ ਸੰਗਤਾਂ ਨਾਲ ਬਹੁਤ ਪਿਆਰ ਕਰਦੇ ਨੇ। ਮੇਰੇ ਬਾਬਾ ਜੀ ਦਾ ਧੰਨ ਬਾਬਾ ਦੀਪ ਸਿੰਘ ਦਾ ਆਗਮਨ ਹੁੰਦਾ ਹੈ ਪਹੁਵਿੰਡ ਦੀ ਧਰਤੀ ਤੇ। ਅਠਾਰਾਂ ਸਾਲ ਦੀ ਉਮਰ ਦੇ ਵਿੱਚ ਅਨੰਦਪੁਰ ਸਾਹਿਬ ਪਰਿਵਾਰ ਸਮੇਤ ਗੁਰੂ ਗੋਬਿੰਦ ਸਿੰਘ ਦੀ ਸ਼ਰਨ ਵਿੱਚ ਜਾਂਦੇ ਨੇ। ਸਤਿਗੁਰ ਦੇ ਮੁਬਾਰਕ ਹੱਥਾਂ ਚੋਂ ਖੰਡੇ ਬਾਟੇ ਦੀ ਪੌਲ ਛਕਦੇ ਨੇ ਤੇ ਨਾਮ ਬਣ ਜਾਂਦਾ ਹੈ ਭਾਈ ਦੀਪ ਸਿੰਘ। ਸਤਿਗੁਰ ਦੀ ਸ਼ਰਨ 'ਚ ਰਹਿ ਕੇ ਸੇਵਾ ਨਿਭਾਉਂਦੇ ਨੇ। ਇੱਥੇ ਸ਼ਸਤਰ ਵਿੱਦਿਆ ਵੀ ਸਿੱਖੀ, ਸਤਿਗੁਰ ਦੀ ਸ਼ਰਨ ਵਿੱਚ ਰਹਿ ਕੇ ਸ਼ਾਸਤਰ ਵਿੱਦਿਆ ਵੀ ਸਿੱਖੀ। ਪਾਪ ਭਗਤੀ ਤੇ ਸ਼ਕਤੀ ਦਾ ਸੁਮੇਲ ਹੋ ਗਿਆ।
ਕੁਝ ਸਮੇਂ ਬਾਅਦ ਆਪਣੇ ਨਗਰ ਪਹੁਵਿੰਡ ਆ ਜਾਂਦੇ ਨੇ। ਇਧਰੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਦੋਂ ਅਨੰਦਪੁਰ ਦਾ ਕਿਲ੍ਹਾ ਛੱਡਦੇ ਨੇ, ਚਮਕੌਰ ਸਾਹਿਬ ਦੀ ਜੰਗ ਹੁੰਦੀ ਹੈ, ਸਤਿਗੁਰੂ ਜੀ ਦੇ ਚਾਰੇ ਸਾਹਿਬਜ਼ਾਦੇ ਸ਼ਹੀਦ ਹੋ ਜਾਂਦੇ ਨੇ, ਹੋਰ ਗੁਰਸਿੱਖ ਸ਼ਹੀਦ ਹੋ ਜਾਂਦੇ ਨੇ, ਮਾਤਾ ਗੁਜਰ ਕੌਰ ਜੀ ਸ਼ਹੀਦ ਹੋ ਜਾਂਦੇ ਨੇ। ਸਤਿਗੁਰੂ ਜੀ ਮਾਛੀਵਾੜੇ ਦੇ ਜੰਗਲਾਂ ਤੋਂ ਹੁੰਦਿਆਂ ਹੋਇਆਂ ਜਦੋਂ ਦਮਦਮਾ ਸਾਹਿਬ ਦੀ ਧਰਤੀ ਤੇ ਪਹੁੰਚਦੇ ਨੇ ਨਾ, ਉੱਥੇ ਜਾ ਕੇ ਕਮਰ ਕੱਸਾ ਖੋਲ੍ਹਦੇ ਨੇ ਸਤਿਗੁਰੂ ਜੀ। ਉੱਥੇ ਜਦੋਂ ਸਿੱਖਾਂ ਨੇ ਬੇਨਤੀ ਕੀਤੀ, ਸਤਿਗੁਰੂ ਜੀ ਨੂੰ ਕਿਰਪਾ ਕਰੋ, ਸਾਨੂੰ ਗੁਰਬਾਣੀ ਦੇ ਅਰਥ ਸਿਖਾਓ, ਤੁਸੀਂ ਸਾਨੂੰ ਗੁਰਬਾਣੀ ਦੇ ਅਰਥ ਸਮਝਾਓ ਮਹਾਰਾਜ ਜੀ। ਸਤਿਗੁਰੂ ਜੀ ਨੇ ਸਿੱਖਾਂ ਨੂੰ ਭੇਜਿਆ, ਜਾਓ ਵੀ ਧੀਰਮਲ ਦੇ ਕੋਲ ਜਾਓ, ਉੱਥੋਂ ਆਦਿ ਗ੍ਰੰਥ ਸਾਹਿਬ ਦਾ ਸਰੂਪ ਲੈ ਕੇ ਆਓ। ਅਜੇ ਉਦੋਂ ਗੁਰਤਾ ਗੱਦੀ ਨਹੀਂ ਮਿਲੀ। ਜਦੋਂ ਸਿੱਖ ਧੀਰਮਲ ਦੇ ਕੋਲ ਗਏ ਨਾ, ਧੀਰਮਲ ਹੰਕਾਰੀ ਹੋ ਚੁੱਕਿਆ ਸੀ। ਉਹਨੇ ਅੱਗੋਂ ਆਖਿਆ, ਜੇ ਵਾਕਈ ਗੁਰੂ ਗੋਬਿੰਦ ਸਿੰਘ ਜੀ ਗੁਰੂ ਨਾਨਕ ਦੀ ਜੋਤ ਨੇ ਤਾਂ ਆਪ ਗੁਰਬਾਣੀ ਉਚਾਰਨ ਕਰ ਲੈਣ। ਸਿੱਖਾਂ ਨੇ ਆ ਕੇ ਦੱਸਿਆ, ਸਤਿਗੁਰੂ ਜੀ ਧੀਰਮਲ ਤਾਂ ਹੰਕਾਰੀ ਹੋ ਚੁੱਕਿਆ ਹੈ। ਉਹ ਕਹਿੰਦਾ ਵਾਕਈ ਜੇ ਗੁਰੂ ਗੋਬਿੰਦ ਸਿੰਘ ਜੀ ਗੁਰੂ ਨਾਨਕ ਜੀ ਦੀ ਜੋਤ ਨੇ ਤਾਂ ਆਪ ਗੁਰਬਾਣੀ ਉਚਾਰਨ ਕਰ ਲੈਣ। ਉਸ ਵੇਲੇ ਸਤਿਗੁਰੂ ਜੀ ਨੇ ਫਿਰ ਬਾਬਾ ਦੀਪ ਸਿੰਘ ਜੀ ਨੂੰ ਬੁਲਾਇਆ ਉਹਨਾਂ ਦੇ ਨਗਰ ਤੋਂ। ਦੋ ਤੰਬੂ ਲਗਾਏ, ਇੱਕ ਤੰਬੂ 'ਚ ਭਾਈ ਮਨੀ ਸਿੰਘ ਜੀ ਤੇ ਬਾਬਾ ਦੀਪ ਸਿੰਘ ਜੀ ਬੈਠ ਗਏ, ਇੱਕ ਤੰਬੂ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ। ਸਤਿਗੁਰੂ ਕਲਗੀਧਰ ਪ੍ਰੀਤਮ ਨੇ ਅਧਿਆਤਮਿਕ ਬਲ ਦੇ ਨਾਲ ਗੁਰਬਾਣੀ ਉਚਾਰਨ ਕੀਤੀ ਗੁਰਮੁਖੋ। ਤੇ ਲਿਖਣ ਵਾਲੇ ਨੇ ਭਾਈ ਮਨੀ ਸਿੰਘ ਜੀ ਤੇ ਉੱਪਰਲੀ ਸੇਵਾ ਕਰਨ ਵਾਲੇ ਮੇਰੇ ਬਾਬਾ ਦੀਪ ਸਿੰਘ ਜੀ। ਜੋ ਕਾਗਜ਼, ਕਲਮ, ਸ਼ਾਹੀ, ਇਹ ਸਾਰੀ ਸੇਵਾ ਨਿਭਾ ਰਹੇ ਨੇ ਧੰਨ ਬਾਬਾ ਦੀਪ ਸਿੰਘ ਜੀ। ਵੇਖੋ ਬਾਬਾ ਜੀ ਗੁਰਬਾਣੀ ਨਾਲ ਕਿੰਨਾ ਪਿਆਰ ਕਰਦੇ ਨੇ। ਜਿਸ ਕਲਮ ਦੇ ਨਾਲ ਇੱਕ ਵਾਰ ਗੁਰਬਾਣੀ ਲਿਖੀ ਜਾਂਦੀ ਹੈ, ਉਸ ਕਲਮ ਤੇ ਦੁਬਾਰਾ ਬਲੇਟ ਨਹੀਂ ਲਗਾਉਂਦੇ ਬਾਬਾ ਜੀ, ਨਵੀਂ ਕਲਮ ਦਿੰਦੇ ਨੇ। ਭਾਗਾਂ ਵਾਲਿਓ, ਕਿੰਨੀਆਂ ਕਲਮਾਂ ਘੜ ਕੇ ਬਾਬਾ ਜੀ ਨੇ ਰੱਖ ਲਈਆਂ, ਨਾਲ ਸ਼ਾਹੀ ਤਿਆਰ ਕਰਦੇ ਨੇ। ਤਕਰੀਬਨ ਨੌਂ ਮਹੀਨੇ ਤੋਂ ਵੱਧ ਸਮਾਂ ਲੱਗਾ ਸਾਰੀ ਗੁਰਬਾਣੀ ਲਿਖਣ ਨੂੰ। ਇਹਦੇ 'ਚ ਗੁਰੂ ਗੋਬਿੰਦ ਸਿੰਘ ਨੇ ਗੁਰੂ ਤੇਗ ਬਹਾਦਰ ਪਿਤਾ ਜੀ ਦੀ ਗੁਰਬਾਣੀ ਵੀ ਦਰਜ ਕਰ ਦਿੱਤੀ। ਜੋ ਪਹਿਲਾ ਗ੍ਰੰਥ ਸੀ ਜਿਹੜਾ ਗੁਰੂ ਅਰਜਨ ਦੇਵ ਪਿਤਾ ਨੇ ਲਿਖਿਆ ਸੀ, ਉਹ 'ਚ ਗੁਰੂ ਤੇਗ ਬਹਾਦਰ ਦੀ ਬਾਣੀ ਦਰਜ ਨਹੀਂ ਸੀ ਗੁਰਮੁਖੋ, ਕਿਉਂ ਗੁਰੂ ਤੇਗ ਬਹਾਦਰ ਜੀ ਨੌਵੀਂ ਪਾਤਸ਼ਾਹੀ ਹੋਏ ਨੇ। ਹੁਣ ਜਿਹੜੀ ਗੁਰੂ ਗੋਬਿੰਦ ਸਿੰਘ ਜੀ ਨੇ ਗੁਰਬਾਣੀ ਲਿਖੀ, ਸਾਰੀ ਸਾਰਾ ਗ੍ਰੰਥ ਤਿਆਰ ਹੋ ਗਿਆ, ਇਹਦੇ 'ਚ ਗੁਰੂ ਤੇਗ ਬਹਾਦਰ ਜੀ ਦੀ ਗੁਰਬਾਣੀ ਵੀ ਹੈ। ਪਹਿਲੇ ਆਦਿ ਗ੍ਰੰਥ ਤੀਹ ਰਾਗ ਸਨ, ਹੁਣ ਇਕੱਤੀ ਰਾਗ ਨੇ। ਰਾਗ ਜੈਜਾਵੰਤੀ ਵੀ ਹੈ ਗੁਰਮੁਖ, ਗੁਰੂ ਤੇਗ ਬਹਾਦਰ ਜੀ ਵੱਲੋਂ ਉਚਾਰਨ ਕੀਤਾ ਹੋਇਆ।
ਸਤਸੰਗੀਓ, ਫਿਰ ਸਤਿਗੁਰੂ ਜੀ ਜਦੋਂ ਅਗਾਹਾਂ ਚਲੇ ਨਾ ਨੰਦੇੜ ਵੱਲ, ਫਿਰ ਭਾਈ ਮਨੀ ਸਿੰਘ ਜੀ ਨੂੰ ਅੰਮ੍ਰਿਤਸਰ ਵੱਲ ਭੇਜਤਾ ਤੇ ਬਾਬਾ ਦੀਪ ਸਿੰਘ ਜੀ ਨੂੰ ਸਾਬੋ ਕੀ ਤਲਵੰਡੀ, ਜਿਹਨੂੰ ਅਸੀਂ ਗੁਰੂ ਕੀ ਕਾਂਸ਼ੀ ਆਖਦੇ ਹਾਂ, ਦਮਦਮਾ ਸਾਹਿਬ ਦੀ ਸਾਰੀ ਸੇਵਾ ਸੰਭਾਲ ਦਿੱਤੀ। ਆਖਿਆ ਬਾਬਾ ਦੀਪ ਸਿੰਘ ਜੀ, ਜੋਗ ਅਸਥਾਨ ਤੇ ਗੁਰਬਾਣੀ ਲਿਖ ਕੇ ਗੁਰਬਾਣੀ ਦੀਆਂ ਪੋਥੀਆਂ, ਗੁਰਬਾਣੀ ਦੇ ਗੁਟਕੇ ਸਾਹਿਬ ਪਹੁੰਚਾਉਣੇ ਨੇ ਤੁਸੀਂ, ਤੇ ਸਿੱਖੀ ਦਾ ਪ੍ਰਚਾਰ ਕਰਨਾ ਹੈ। ਪੰਥ ਵਿੱਚ ਕਦੇ ਦੁਬਿਧਾ ਬਣ ਜਾਵੇ ਨਾ, ਵਿੱਚ ਪੈ ਕੇ ਉਹ ਦੁਬਿਧਾ ਨੂੰ ਦੂਰ ਕਰਨਾ ਹੈ। ਸਤਸੰਗੀਓ, ਗੁਰੂ ਗੋਬਿੰਦ ਸਿੰਘ ਮਹਾਰਾਜ ਨੰਦੇੜ ਵੱਲ ਚਲੇ ਗਏ। ਇੱਧਰ ਬਾਬਾ ਦੀਪ ਸਿੰਘ ਸਾਰੀ ਸੇਵਾ ਨਿਭਾਲਦੇ ਪਏ ਨੇ, ਹਰ ਵੇਲੇ ਗੁਰਬਾਣੀ ਲਿਖਦੇ ਨੇ। ਬਾਬਾ ਦੀਪ ਸਿੰਘ ਨੇ ਸਾਬੋ ਕੀ ਤਲਵੰਡੀ ਆਪ ਖੂਹ ਪਟਵਾਇਆ ਇੱਕ। ਜਦੋਂ ਸਮਾਂ ਲੱਗਦਾ ਹੈ, ਆਉਂਦੇ ਜਾਂਦੇ ਰਾਹੀਆਂ ਨੂੰ, ਗੁਰਸਿੱਖਾਂ ਨੂੰ ਬਾਬਾ ਜੀ ਆਪ ਜਲ ਛਕਾਉਂਦੇ ਨੇ। ਇੱਥੋਂ ਤੱਕ ਗੁਰਸਿੱਖਾਂ ਨੂੰ ਅੰਮ੍ਰਿਤ ਵੇਲੇ ਖੂਹ ਚੋਂ ਪਾਣੀ ਕੱਢ ਕੇ ਇਸ਼ਨਾਨ ਵੀ ਕਰਾਉਂਦੇ ਨੇ। ਆਹਾ, ਐਵੇਂ ਨਹੀਂ ਬਾਬਾ ਦੀਪ ਸਿੰਘ ਦੀ ਜੈ ਜੈਕਾਰ। ਇੱਥੋਂ ਵੀ ਬੜੀ ਵੱਡੀ ਸਿੱਖਿਆ ਮਿਲਦੀ ਹੈ। ਉਹ ਸਿੱਖਾ ਜਿਸ ਮੁਕਾਮ ਤੇ ਮਰਜ਼ੀ ਪਹੁੰਚ ਜਾਵੇਂ, ਪਰ ਕਦੀ ਗੁਰਸਿੱਖਾਂ ਦੀ ਸੰਗਤਾਂ ਦੀ ਸੇਵਾ ਕਰਨੀ ਨਾ ਭੁੱਲੀ। ਵੇਖੋ ਬਾਬਾ ਦੀਪ ਸੰਗਤਾਂ ਦੇ ਜੂਠੇ ਕੌਲੇ ਵੀ ਮਾਂਜਦੇ ਨੇ, ਸੰਗਤਾਂ ਨੂੰ ਜਲ ਵੀ ਛਕਾਉਂਦੇ ਨੇ, ਤੇ ਅੰਮ੍ਰਿਤ ਵੇਲੇ ਖੂਹ ਚੋਂ ਜਲ ਕੱਢ ਕੇ ਗੁਰਸਿੱਖਾਂ ਨੂੰ ਇਸ਼ਨਾਨ ਵੀ ਕਰਾਉਂਦੇ ਨੇ। ਪਿਆਰ ਤੋਂ ਆਖੋ ਧੰਨ ਧੰਨ ਬਾਬਾ ਫਿਰ ਆਖੋ ਧੰਨ ਧੰਨ ਬਾਬਾ ਭਾਗਾਂ ਵਾਲਿਓ, ਚਾਰ ਸਰੂਪ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਬਾ ਦੀਪ ਸਿੰਘ ਨੇ ਆਪਣੇ ਹੱਥਾਂ ਦੇ ਨਾਲ ਲਿਖੇ, ਜੋ ਚਾਰ ਤਖਤਾਂ ਤੇ ਭੇਜੇ।
ਦੀਪ ਸਿੰਘ। ਦੀਪ ਸਿੰਘ ਜੀ।
ਅਰਬ ਦੇ ਲੋਕ ਬਾਬਾ ਦੀਪ ਸਿੰਘ ਕੋਲ ਆਏ ਹੈਣ, ਗੁਰੂ ਨਾਨਕ ਜੀ ਦੇ ਆਸ਼ਿਕ ਸਨ ਇਹ ਵੀ। ਤਾਂ ਬਾਬਾ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਨ ਲੱਗੇ, ਬਾਬਾ ਜੀ ਅਸੀਂ ਗੁਰਮੁਖੀ ਨਹੀਂ ਜਾਣਦੇ, ਸਾਨੂੰ ਤਾਂ ਅਰਬੀ ਆਉਂਦੀ ਹੈ, ਤੇ ਅਸੀਂ ਹੁਣ ਕੀ ਕਰੀਏ, ਅਸੀਂ ਗੁਰਬਾਣੀ ਤੋਂ ਵਾਂਝੇ ਰਹਿ ਜਾਵਾਂਗੇ। ਫਿਰ ਉਹਨਾਂ ਦੀ ਬੇਨਤੀ ਸੁਣ ਕੇ ਬਾਬਾ ਦੀਪ ਸਿੰਘ ਜੀ ਨੇ ਇੱਕ ਅਰਬ ਭਾਸ਼ਾ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲਿਖਿਆ ਤੇ ਉਹ ਅਰਬ ਦੇਸ਼ ਵਿੱਚ ਭੇਜਿਆ। ਗੁਰਮੁਖੋ ਵੇਖੋ ਬਾਬਾ ਦੀਪ ਸਿੰਘ ਕਿੱਡੇ ਵੱਡੇ ਵਿਦਵਾਨ ਸਨ, ਪਰ ਨਿਮਰਤਾ ਅੱਤ ਦੀ ਸੀ। ਗੁਰਮੁਖੋ ਜੋਗ ਸਥਾਨ ਤੇ ਬਾਬਾ ਜੀ ਨੇ ਗੁਟਕੇ ਸਾਹਿਬ ਗੁਰਬਾਣੀ ਦੀਆਂ ਪੋਥੀਆਂ ਭੇਜਣੀਆਂ। ਇਧਰੋਂ ਸਮਾਂ ਆਇਆ ਗੁਰਮੁਖੋ, ਜਦੋਂ ਅਬਦਾਲੀ ਹਿੰਦੁਸਤਾਨ ਤੇ ਹਮਲੇ ਕਰਦਾ ਨਾ, ਜਦੋਂ ਫਿਰ ਅਬਦਾਲੀ ਨੇ ਇੱਕ ਵੱਡਾ ਹਮਲਾ ਕੀਤਾ, ਬਹੁਤ ਧਨ ਲੁੱਟਿਆ ਹਿੰਦੁਸਤਾਨ ਦਾ, ਦਿੱਲੀ ਨੂੰ ਲੁੱਟਿਆ। ਗੁਰਮੁਖੋ, ਹਿੰਦੂਆਂ ਦੀਆਂ ਬਹੁ ਬੇਟੀਆਂ, ਇੱਥੋਂ ਤੱਕ ਕਈ ਮੁਸਲਮਾਨਾਂ ਦੇ ਬਹੁ ਬੇਟੀਆਂ ਨੂੰ ਵੀ ਲੁੱਟ ਕੇ ਆਪਣੇ ਦੇਸ਼ ਲਿਜਾ ਰਿਹਾ ਹੈ। ਇੱਧਰ ਬਾਬਾ ਦੀਪ ਸਿੰਘ ਜੀ ਨੂੰ ਪਤਾ ਲੱਗਦਾ ਹੈ, ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ ਨੂੰ ਪਤਾ ਲੱਗਦਾ ਹੈ, ਆਪਸੀ ਸਲਾਹ ਮਸ਼ਵਰਾ ਹੁੰਦਾ ਹੈ ਖਾਲਸੇ ਨਾਲ। ਹੁਣ ਬਾਬਾ ਦੀਪ ਸਿੰਘ ਅਬਦਾਲੀ ਦੀਆਂ ਫੌਜਾਂ ਤੇ ਹਮਲੇ ਕਰਦੇ ਨੇ, ਲੁੱਟਿਆ ਧਨ ਲੁੱਟ ਕੇ ਲੋੜਵੰਦਾਂ ਦੇ ਵਿੱਚ ਵੰਡਦੇ ਨੇ, ਤੇ ਜਿਹੜੀਆਂ ਹਿੰਦੂਆਂ ਦੀਆਂ ਹੋਰ ਮੁਗਲਾਂ ਦੀਆਂ ਬਹੁ ਬੇਟੀਆਂ ਨੂੰ ਇਹਨੇ ਕੈਦੀ ਬਣਾਇਆ ਹੋਇਆ ਹੈ ਨਾ, ਉਹਨਾਂ ਨੂੰ ਛੁਡਾ ਕੇ ਉਹਨਾਂ ਕੋਲ ਐਡਰੈਸ ਪੁੱਛ ਕੇ ਤੇ ਉਹਨਾਂ ਦੇ ਘਰੋਂ ਘਰੀ ਪਹੁੰਚਾਉਂਦੇ ਨੇ। ਤੇ ਬਾਬਾ ਦੀਪ ਸਿੰਘ ਜੀ ਇੱਕ ਗੱਲ ਆਮ ਕਿਹਾ ਕਰਦੇ ਸਨ, ਕਿਹਾ ਕਰਦੇ ਸਨ, ਭਾਈ ਸਿੱਖੋ, ਭਾਈ ਸਿੱਖੋ, ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਬਾਬਾ ਜੀ ਕਿਹਾ ਕਰਦੇ ਸਨ, ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਸਤਸੰਗੀਓ, ਧੀਆਂ ਦਾ ਬੜਾ ਸਤਿਕਾਰ ਕਰਦੇ ਸਨ ਬਾਬਾ ਦੀਪ ਸਿੰਘ ਜੀ। ਭਾਗਾਂ ਵਾਲਿਓ, ਜਦੋਂ ਅਬਦਾਲੀ ਨੂੰ ਪਤਾ ਲੱਗਦਾ ਹੈ ਐਦਾਂ ਸਿੱਖਾਂ ਨੇ ਮੇਰੇ ਉੱਪਰ ਹਮਲਾ ਕੀਤਾ, ਲੁੱਟ ਦਾ ਮਾਲ ਵੀ ਲੁੱਟ ਲਿਆ ਇਹਨਾਂ ਨੇ, ਜਿਹੜੀਆਂ ਮੈਂ ਲੜਕੀਆਂ ਬੰਦੀ ਬਣਾਈਆਂ ਸਨ ਉਹ ਵੀ ਛੁਡਾ ਕੇ ਉਹਨਾਂ ਦੇ ਘਰੋਂ ਘਰੀ ਪਹੁੰਚਾਤਾ। ਇਹ ਪੁੱਛਦਾ ਹੈ, ਮੀਟਿੰਗ ਸੱਦਦਾ ਹੈ, ਕਹਿੰਦਾ ਕੌਣ ਹੈ? ਕਹਿੰਦਾ ਜੀ ਗੁਰੂ ਗੋਬਿੰਦ ਸਿੰਘ ਦਾ ਖਾਲਸਾ ਹੈ। ਰਹਿੰਦਾ ਕਿੱਥੇ ਹੈ ਜੀ? ਇਹ ਜੰਗਲਾਂ 'ਚ ਰਹਿੰਦੇ ਨੇ। ਖਾਂਦੇ ਕੀ ਨੇ? ਕਹਿੰਦੇ ਜੋ ਮਿਲ ਜਾਵੇ। ਆਪਸੀ ਬੜਾ ਇਹਨਾਂ ਦਾ ਪਿਆਰ ਹੈ, ਆਪਸੀ ਬੜਾ ਇਤਫਾਕ ਇਹਨਾਂ ਦਾ। ਕਿਤੇ ਇਹਨਾਂ ਨੂੰ ਇੱਕ ਛੋਲਿਆਂ ਦਾ ਦਾਣਾ ਵੀ ਮਿਲ ਜਾਵੇ ਨਾ, ਉਹਨੂੰ ਵੀ ਰਗੜ ਕੇ ਚ ਪਾਣੀ ਪਾ ਲੈਂਦੇ ਨੇ ਤੇ ਆਵਾਜ਼ਾਂ ਦਿੰਦੇ ਨੇ, ਸੰਗਤ ਜੀ ਗੁਰੂ ਕਾ ਲੰਗਰ ਤਿਆਰ ਹੋ ਗਿਆ, ਜਾ ਕੇ ਛਕ ਲਓ। ਆਹਾ ਵੇਖੋ, ਇਹ ਗੁਰੂ ਨਾਨਕ ਪਾਤਸ਼ਾਹ ਦੇ ਘਰ ਦਾ ਸਿਧਾਂਤ ਸੀ, ਸਤਿਗੁਰ ਦਾ ਉਪਦੇਸ਼ ਸੀ ਵੰਡ ਕੇ ਛਕਣਾ। ਇਹ ਗੁਰੂ ਨਾਨਕ ਜੀ ਦੇ ਘਰ ਦਾ ਸਿਧਾਂਤ ਸੀ ਗੁਰਮੁਖੋ। ਜਦੋਂ ਉਹ ਸਿੱਖਾਂ ਦੀ ਤਾਰੀਫ ਕਰਦਾ ਹੈ ਤੇ ਉਹ ਆਖਣ ਲੱਗਾ, ਤਾਰੀਫ ਕਰਦਿਆਂ ਕਰਦਿਆਂ ਦੱਸਣ ਵਾਲਾ ਦੱਸਦਾ ਹੈ, ਕਹਿੰਦਾ ਸਿੱਖਾਂ ਦੇ ਕੋਲ ਤਿੰਨ ਚੀਜ਼ਾਂ ਬੜੀਆਂ ਵੱਡੀਆਂ ਨੇ। ਵੀ ਉਹ ਕੀ? ਕਹਿੰਦੇ ਇੱਕ ਸਿੱਖਾਂ ਦੇ ਕੋਲ ਹੈ ਗੁਰਬਾਣੀ, ਸ਼ਬਦ ਗੁਰੂ ਭਾਵ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਉਹਦਾ ਓਟ ਆਸਰਾ ਹੈ, ਇਹ ਗੁਰੂ ਗ੍ਰੰਥ ਸਾਹਿਬ ਦੇ ਕੋਲੋਂ ਅਗਵਾਈ ਲੈਂਦੇ ਨੇ। ਵੀ ਦੂਸਰਾ ਕਹਿੰਦੇ ਦੂਸਰਾ ਹੈ ਇਹਨਾਂ ਦੇ ਕੋਲ ਖੰਡੇ ਬਾਟੇ ਦਾ ਅੰਮ੍ਰਿਤ। ਤੇ ਕਹਿੰਦਾ ਤੀਸਰੀ ਚੀਜ਼ ਕਿਹੜੀ ਵੱਡੀ ਇਹਨਾਂ ਦੇ ਕੋਲ? ਉਹ ਕਹਿੰਦਾ ਤੀਸਰੀ ਚੀਜ਼ ਵੱਡੀ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ। ਆਖੋ ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ, ਗੁਰੂ ਰਾਮਦਾਸ ਦਾ ਘਰ, ਗੁਰੂ ਰਾਮਦਾਸ ਦੇ ਘਰ ਦੇ ਨਾਲ ਸਿੱਖਾਂ ਦਾ ਬੜਾ ਪਿਆਰ ਹੈ।
ਧੰਨ ਗੁਰੂ ਰਾਮਦਾਸ
ਉੱਥੇ ਜਾਂਦੇ ਨੇ, ਉਹ ਸਰੋਵਰ 'ਚ ਇਸ਼ਨਾਨ ਕਰਦੇ ਨੇ ਤੇ ਇਹਨਾਂ ਨੂੰ ਫਿਰ ਬਲ ਮਿਲ ਜਾਂਦਾ ਹੈ।
ਹੁਣ ਅਬਦਾਲੀ ਨੇ ਆਪਣੇ ਪੁੱਤਰ ਤੈਮੂਰ ਨੂੰ ਬੁਲਾਇਆ, ਨਾਲ ਜਹਾਨ ਖਾਨ ਨੂੰ ਬੁਲਾਇਆ, ਵੱਡੇ ਵੱਡੇ ਜਰਨੈਲ ਹੋਰ ਬੁਲਾਏ। ਕਹਿੰਦੇ ਹਰਮੰਦਰ ਸਾਹਿਬ ਨੂੰ ਪੂਰ ਦਿਓ, ਸਾਰੀ ਆਵਾਜਾਈ ਬੰਦ ਕਰ ਦਿਓ, ਇਹ ਸਰੋਵਰ ਨੂੰ ਪੂਰ ਦਿਓ, ਨਿਸ਼ਾਨ ਸਾਹਿਬ ਜੇ ਉੱਥੇ ਲੱਗੇ ਨੇ ਪੁੱਟ ਦਿਓ। ਸਤਸੰਗੀਓ, ਤੈਮੂਰ ਜਹਾਨ ਖਾਨ ਨੂੰ ਹੋਰ ਜਰਨੈਲਾਂ ਨੂੰ ਲੈ ਕੇ ਗਿਆ, ਉਹਨੇ ਹਰਮੰਦਰ ਸਾਹਿਬ ਦਾ ਸਰੋਵਰ ਪੂਰਤਾ ਪਾਪੀ ਨੇ। ਗੁਰੂ ਘਰ ਦੀ ਬੇਅਦਬੀ ਕੀਤੀ ਉਹਨੇ। ਇਧਰੋਂ ਇੱਕ ਸਿੰਘ ਅੰਮ੍ਰਿਤਸਰ ਤੋਂ ਦਮਦਮਾ ਸਾਹਿਬ ਪਹੁੰਚਿਆ, ਜਾ ਕੇ ਬਾਬਾ ਜੀ ਨੂੰ ਹੱਥ ਜੋੜ ਕੇ ਬੇਨਤੀ ਕੀਤੀ, ਬਾਬਾ ਜੀ ਪਾਪੀ ਅਬਦਾਲੀ ਨੇ, ਉਹਦੇ ਪੁੱਤਰ ਤੈਮੂਰ ਨੇ, ਜਹਾਨ ਖਾਨ ਨੇ, ਜਮਾਲ ਖਾਨ ਨੇ, ਜ਼ਬਰਦਸਤ ਖਾਨ ਨੇ ਗੁਰੂ ਘਰ ਦੀ ਬੇਅਦਬੀ ਕੀਤੀ ਹੈ, ਹਰਮੰਦਰ ਸਾਹਿਬ ਦੀ ਬੇਅਦਬੀ ਕੀਤੀ ਹੈ। ਤੇ ਬਾਬਾ ਜੀ ਦੇ ਅੱਖਾਂ 'ਚ ਨਾ ਖੂਨ ਉਤਰ ਆਇਆ, ਉੱਥੇ ਹੀ ਕਲਮ ਰੱਖਤੀ ਤੇ ਖੰਡੇ ਨੂੰ ਹੱਥ ਪਾ ਲਿਆ ਜੀ। ਦਾ ਸੰਖੇਪ ਦੇ ਵਿੱਚ ਦਮਦਮਾ ਸਾਹਿਬ ਤੋਂ ਫਿਰ ਬਾਬਾ ਦੀਪ ਸਿੰਘ ਚੱਲਦੇ ਨੇ, ਕੁਝ ਕੁ ਸਿੰਘਾਂ ਦਾ ਜਥਾ ਲੈ ਕੇ ਇੱਧਰ ਤਰਨ ਤਾਰਨ ਸਾਹਿਬ ਪਹੁੰਚਦੇ ਨੇ। ਜਦੋਂ ਗੁਰੂ ਅਰਜਨ ਦੇਵ ਪਿਤਾ ਜੀ ਦੇ ਪਵਿੱਤਰ ਅਸਥਾਨ ਤੇ ਪਹੁੰਚੇ ਨੇ ਤਰਨ ਤਾਰਨ ਸਾਹਿਬ, ਇੱਥੇ ਸਰੋਵਰ 'ਚ ਇਸ਼ਨਾਨ ਕਰਕੇ ਫਿਰ ਬਾਬਾ ਦੀਪ ਸਿੰਘ ਇੱਥੇ ਅਰਦਾਸ ਕਰਦੇ, ਧੰਨ ਗੁਰੂ ਅਰਜਨ ਦੇਵ ਪਿਤਾ ਜੀ, ਤੁਸੀਂ ਸ਼ਹੀਦਾਂ ਦੇ ਸਰਤਾਜ ਹੋ। ਸਤਿਗੁਰ ਜੀ, ਪਾਪੀ ਅਬਦਾਲੀ ਨੇ, ਉਹਦੇ ਜਰਨੈਲਾਂ ਨੇ, ਉਹਦੇ ਪੁੱਤਰ ਤੈਮੂਰ ਨੇ ਗੁਰੂ ਰਾਮਦਾਸ ਦੇ ਘਰ ਦੀ ਬੇਅਦਬੀ ਕੀਤੀ ਹੈ। ਹੇ ਗੁਰੂ ਅਰਜਨ ਦੇਵ ਪਿਤਾ ਜੀ, ਮੈਨੂੰ ਬਲ ਬਖਸ਼ਿਓ, ਬਲ ਬਖਸ਼ਿਓ, ਮੈਂ ਹਰਮੰਦਰ ਸਾਹਿਬ ਤੋਂ ਜ਼ਾਲਮਾਂ ਦੇ ਜੇ ਜ਼ੁਲਮ ਕਰਨ ਵਾਲੇ ਝੰਡੇ ਪੁੱਟ ਕੇ ਫਿਰ ਮੈਂ ਸ਼ਹੀਦੀ ਦਾ ਜਾਮ ਪੀਵਾਂਗਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਭਾਗਾਂ ਵਾਲਿਓ, ਬਾਬਾ ਦੀਪ ਸਿੰਘ ਤਰਨ ਤਾਰਨ ਸਾਹਿਬ ਜਿੱਥੇ ਗੁਰਦੁਆਰਾ ਲਕੀਰ ਸਾਹਿਬ, ਇੱਥੇ ਵੀ ਲਕੀਰ ਖਿੱਚਦੇ ਨੇ ਕਿ ਜਿਨ੍ਹਾਂ ਨੂੰ ਜਾਨਾਂ ਪਿਆਰੀਆਂ ਉਹ ਵਾਪਸ ਚਲੇ ਜਾਓ, ਜਿਨ੍ਹਾਂ ਨੇ ਸ਼ਹੀਦੀਆਂ ਪ੍ਰਾਪਤ ਕਰਨੀਆਂ ਨੇ, ਗੁਰੂ ਰਾਮਦਾਸ ਦੀ ਗੋਦ ਦਾ ਆਨੰਦ ਮਾਣਨਾ ਹੈ, ਉਹ ਲਕੀਰ ਟੱਪ ਜਾਓ। ਸਾਰੇ ਸਿੰਘ ਹੱਸ ਹੱਸ ਕੇ ਲਕੀਰ ਟੱਪ ਕੇ ਗੋਲਵਰ ਅਸਥਾਨ ਦੇ ਇਧਰੋਂ ਜਹਾਨ ਖਾਨ ਨੂੰ ਪਤਾ ਲੱਗ ਗਿਆ, ਉਹ ਵੀ ਫੌਜਾਂ ਲੈ ਕੇ ਤੀਹ ਹਜ਼ਾਰ ਫੌਜ ਲੈ ਕੇ, ਤੇ ਬਾਬਾ ਦੀਪ ਸਿੰਘ ਨਾਲ ਵੀ ਇੱਥੇ ਮਾਝੇ ਤੋਂ ਮਾਲਵੇ ਦੇ ਸਿੰਘ ਰਲ ਗਏ, ਪੰਜ ਹਜ਼ਾਰ ਸਿੰਘਾਂ ਦਾ ਜਥਾ ਬਣ ਗਿਆ ਵੀ। ਗੋਲਵਰ ਦੇ ਮੈਦਾਨ ਦੇ ਵਿੱਚ ਜ਼ਬਰਦਸਤ ਜੰਗ ਹੁੰਦੀ ਹੈ ਗੁਰਮੁਖੋ। ਹੁਣ ਸਿੰਘ ਗੁਰਮੁਖੋ ਸਤਿਗੁਰ ਦੇ ਪਿਆਰ ਦੇ ਵਿੱਚ ਲੜਦੇ ਨੇ, ਗੁਰੂ ਰਾਮਦਾਸ ਦੇ ਪਿਆਰ ਦੇ ਵਿੱਚ, ਗੁਰੂ ਰਾਮਦਾਸ ਦੇ ਘਰ ਨੂੰ ਮੁਗਲਾਂ ਦੇ ਕੋਲੋਂ, ਜ਼ਾਲਮਾਂ ਦੇ ਕੋਲੋਂ ਆਜ਼ਾਦ ਕਰਾਉਣ ਵਾਸਤੇ ਲੜਦੇ ਪਏ ਨੇ। ਇਧਰੋਂ ਜ਼ਾਲਮਾਂ ਨੂੰ ਭਾਜੜਾਂ ਪੈ ਗਈਆਂ। ਹੁਣ ਜਹਾਨ ਖਾਨ ਵੇਖਦਾ ਕਿ ਮੇਰੀਆਂ ਸਾਰੀਆਂ ਫੌਜਾਂ ਭੱਜੀਆਂ ਜਾ ਰਹੀਆਂ ਨੇ, ਇਹਨੇ ਫਿਰ ਜਹਾਦ ਦਾ ਇੱਥੇ ਨਾਅਰਾ ਮਾਰਿਆ, ਫਿਰ ਫੌਜਾਂ ਨੂੰ ਵਾਪਸ ਬੁਲਾਇਆ। ਹੁਣ ਗੁਰਮੁਖ ਘਮਸਾਨ ਦੀ ਜੰਗ ਹੋ ਰਹੀ ਹੈ। ਇਹ ਜੰਗ ਦੇ ਵਿੱਚ ਬਾਬਾ ਬਲਵੰਤ ਸਿੰਘ ਵੀ ਗਾਂਹ ਹੋ ਕੇ ਲੜਦੇ ਪਏ ਨੇ, ਉਹੀ ਮੁਗਲਾਂ ਨੂੰ ਭਾਜੜਾਂ ਪਾ ਰਹੇ ਨੇ।
ਇਹ ਜੰਗ ਦੇ ਵਿੱਚ ਬਾਬਾ ਦਿਆਲ ਸਿੰਘ ਜੀ ਵੀ ਲੜਦੇ ਪਏ ਨੇ, ਬਾਬਾ ਨੱਥਾ ਸਿੰਘ ਵੀ ਲੜਦੇ ਪਏ ਨੇ, ਬਾਬਾ ਹੀਰਾ ਸਿੰਘ ਵੀ ਲੜਦੇ ਪਏ ਨੇ, ਬਾਬਾ ਦੀਪ ਸਿੰਘ ਖੰਡਾ ਖੜਕਾ ਰਹੇ ਨੇ, ਪਚਾਨਵੇਂ ਸਾਲ ਦੇ ਨੇ। ਸਾਡਾ ਇਤਿਹਾਸ ਕਹਿੰਦਾ ਬਾਬਾ ਦੀਪ ਸਿੰਘ ਦੇ ਮਾਸੀ ਦੇ ਸੁਪੁੱਤਰ ਸਨ ਬਾਬਾ ਨੋਧ ਸਿੰਘ ਜੀ, ਉਹ ਵੀ ਹੱਥ 'ਚ ਖੰਡਾ ਫੜੇ ਹੋਏ ਜ਼ਾਲਮਾਂ ਨੂੰ ਭਾਜੜਾਂ ਪਾ ਰਹੇ ਨੇ। ਜਿੱਥੇ ਅੱਜ ਬਾਬਾ ਨੋਧ ਸਿੰਘ ਦਾ ਸਥਾਨ ਹੈ ਤਰਨਤਾਰਨ ਸਾਹਿਬ ਰੋਡ ਤੇ ਗੁਰਮੁਖੋ, ਟਾਹਲਾ ਸਾਹਿਬ ਤੋਂ ਅਗਲੇ ਬੰਨੇ, ਇੱਥੇ ਬਾਬਾ ਨੋਧ ਸਿੰਘ ਲੜਦਿਆਂ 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 ਜੂਝਦਿਆਂ ਜੂਝਦਿਆਂ ਗੁਰਮੁਖੋ ਉਹ ਸਥਾਨ ਤੇ ਟਾਹਲਾ ਸਾਹਿਬ ਤੋਂ ਅਗਲੇ ਪਾਸੇ ਪਚਾਨਵੇਂ ਸਾਲ ਉਮਰ ਹੈ, ਦੁਨਿਆਵੀ ਉਮਰ। ਮੁਗਲਾਂ ਨੂੰ ਵੈਰੀਆਂ ਨੂੰ ਭਾਜੜਾਂ ਪਾਉਂਦਿਆਂ ਪਾਉਂਦਿਆਂ ਬਾਬਾ ਨੋਧ ਸਿੰਘ ਜੀ ਸ਼ਹੀਦੀ ਦਾ ਜਾਮ ਪੀ ਜਾਂਦੇ ਨੇ। ਇਧਰੋਂ ਅਗਲੇ ਪਾਸੇ ਟਾਹਲਾ ਸਾਹਿਬ ਵਾਲੇ ਸਥਾਨ ਤੇ ਘਮਸਾਨ ਦੀ ਜੰਗ ਹੋ ਰਹੀ ਹੈ ਜੀ। ਹੁਣ ਵੇਖਿਆ ਜਹਾਨ ਖਾਨ ਨੇ ਵੇਖਿਆ, ਕਈ ਕਿਤੇ ਜਮਾਲ ਖਾਨ, ਕਈ ਜਹਾਨ ਖਾਨ ਲਿਖਿਆ। ਇਹਨੇ ਵੇਖਿਆ ਹੁਣ ਮੇਰੀ ਪੇਸ਼ ਨਹੀਂ ਜਾਂਦੀ ਪਈ, ਫੌਜਾਂ ਮੇਰੀਆਂ ਭੱਜੀਆਂ ਜਾ ਰਹੀਆਂ ਨੇ। ਬਾਬਾ ਦੀਪ ਸਿੰਘ ਹਰ ਖੰਡੇ ਨਾਲ ਹੜਕ ਦੇ ਆਹੂ ਲਾਈ ਜਾ ਰਹੇ ਨੇ। ਕੀ ਹੋਇਆ ਗੁਰਮੁਖੋ? ਹੁਣ ਜਹਾਨ ਖਾਨ ਬਾਬਾ ਜੀ ਦੇ ਸਾਹਮਣੇ ਆਉਂਦਾ ਹੈ, ਆਖਣ ਲੱਗਾ ਬਾਬਾ ਜੀ ਤੁਹਾਡੇ ਮਾਤਾ ਪਿਤਾ ਨਾਮ ਰੱਖਿਆ ਤੁਹਾਡਾ ਦੀਪ ਸਿੰਘ, ਤੇ ਮੇਰੀ ਮਾਂ ਨੇ ਨਾਮ ਮੇਰਾ ਰੱਖਿਆ ਹੈ ਜਹਾਨ ਖਾਨ। ਐਵੇਂ ਫੌਜਾਂ ਕੇ ਲੜਾਉਂਦੇ ਪਏ ਆ, ਆਓ ਹੱਥੋਂ ਹੱਥੀ ਆ ਮੁਕਾਬਲਾ ਕਰ ਲਈਏ, ਆਮੋ ਸਾਹਮਣੇ ਮੁਕਾਬਲਾ ਕਰ ਲਈਏ। ਵੰਗਾਰਿਆ ਹੈ ਬਾਬਾ ਦੀਪ ਸਿੰਘ ਜੀ ਨੂੰ। ਇੱਧਰ ਉਮਰ ਲਗਭਗ ਪਝੱਤਰ ਸਾਲ ਹੈ ਬਾਬਾ ਦੀਪ ਸਿੰਘ ਜੀ ਦੀ, ਜਹਾਨ ਖਾਨ ਦੀ ਉਮਰ ਤੀਹ ਤੋਂ ਪੈਂਤੀ ਸਾਲ, ਪਰ ਜਵਾਨੀ ਹੈ। ਇੱਕ ਤੀਹ ਪੈਂਤੀ ਸਾਲ ਦਾ ਜਰਨੈਲ, ਪਝੱਤਰ ਸਾਲ ਦੀ ਉਮਰ ਹੈ ਬਾਬਾ ਦੀਪ ਸਿੰਘ ਜੀ ਦੀ, ਉਹਨਾਂ ਨੂੰ ਲਲਕਾਰਦਾ ਪਿਆ ਹੈ, ਵੰਗਾਰਦਾ ਪਿਆ ਹੈ। ਉੱਦਾਂ ਗੁਰਮੁਖ ਬੁੱਢੇ ਕਦੇ ਨਹੀਂ। ਭਾਗਾਂ ਵਾਲਿਓ, ਬਾਬਾ ਦੀਪ ਸਿੰਘ ਜਹਾਨ ਖਾਨ ਹੁਣ ਆਮੋ ਸਾਹਮਣੇ ਮੁਕਾਬਲਾ ਕਰਦੇ ਪਏ ਨੇ। ਮੁਕਾਬਲਾ ਕਰਦਿਆਂ ਕਰਦਿਆਂ ਲੜਦਿਆਂ ਲੜਦਿਆਂ ਇੱਕ ਸਾਂਝਾ ਵਾਰ ਹੋਇਆ। ਇੱਧਰੋਂ ਬਾਬਾ ਦੀਪ ਸਿੰਘ ਦਾ ਖੰਡਾ ਚੱਲਿਆ, ਉੱਧਰੋਂ ਜਹਾਨ ਖਾਨ ਦੀ ਕਿਰਪਾਨ ਚੱਲੀ ਗੁਰਮੁਖੋ। ਇੱਧਰੋਂ ਬਾਬਾ ਦੀਪ ਸਿੰਘ ਦਾ ਧੜ ਨਾਲੋਂ ਸੀਸ ਪਵਿੱਤਰ ਸੀ ਜੁਦਾ ਹੋ ਗਿਆ, ਉੱਧਰੋਂ ਜਹਾਨ ਖਾਨ ਦਾ ਸਿਰ ਵੱਢਿਆ ਗਿਆ, ਧਰਤੀ ਤੇ ਡਿੱਗ ਪਿਆ। ਜਹਾਨ ਖਾਨ ਉੱਥੇ ਤੜਫ ਤੜਫ ਕੇ ਮਰ ਗਿਆ ਉੱਥੇ ਹੀ। ਤੇ ਇੱਧਰੋਂ ਇੱਕ ਸਿੰਘ ਕਹਿੰਦਾ ਬਾਬਾ ਦੀਪ ਸਿੰਘ ਜੀ ਅਜੇ ਹਰਿਮੰਦਰ ਸਾਹਿਬ ਇੱਥੋਂ ਦੂਰ ਹੈ, ਤੁਸੀਂ ਪ੍ਰਣ ਕੀਤਾ ਸੀ ਜ਼ਾਲਮਾਂ ਦੇ ਝੰਡੇ ਪੁੱਟ ਕੇ ਫਿਰ ਸ਼ਹੀਦੀ ਦਾ ਜਾਮ ਪੀਵਾਂਗਾ। ਉਸ ਵੇਲੇ ਬਾਬਾ ਦੀਪ ਸਿੰਘ ਫਿਰ ਹਰਕਤ ਵਿੱਚ ਆਏ ਗੁਰਮੁਖੋ, ਖੱਬੀ ਤਲੀ ਤੇ ਸੀਸ ਚੁੱਕਿਆ ਹੈ, ਸੱਜੇ ਹੱਥ 'ਚ ਖੰਡਾ ਫੜਿਆ ਹੈ, ਫਿਰ ਮੁਗਲਾਂ ਨਾਲ ਲੜਦੇ ਪਏ ਨੇ।
ਸਤਿ ਸ੍ਰੀ
ਫਿਰ ਜ਼ਾਲਮਾਂ ਨੂੰ ਭਾਜੜਾਂ ਪਾ ਰਹੇ ਨੇ। ਹੁਣ ਇੱਧਰ ਜਹਾਨ ਖਾਨ ਦੀਆਂ, ਤੈਮੂਰ ਦੀਆਂ, ਅਬਦਾਲੀ ਨੇ ਫੌਜਾਂ, ਜਰਨੈਲ ਵੇਖਦੇ ਨੇ, ਇਹ ਤਾਂ ਮੋਏ ਵੀ ਉੱਠੀ ਜਾ ਰਹੇ ਨੇ, ਭੱਜੀ ਜਾ ਰਹੇ ਨੇ। ਕਿਤੇ ਐਡੀ ਸਪੀਡ ਨਾਲ ਭੱਜੇ, ਲਾਹੌਰ ਵੱਲ ਨੂੰ ਭੱਜਦੇ ਪਏ ਨੇ। ਐਡੀ ਸਪੀਡ ਨਾਲ ਭੱਜੇ, ਰਸਤੇ 'ਚ ਕੋਈ ਪੁੱਛਦਾ ਵੀ ਐਡੀ ਤੇਜ਼ ਕਿਉਂ ਭੱਜਦੇ ਪਏ ਜੇ? ਅਬਦਾਲੀ ਦੀਆਂ ਫੌਜਾਂ, ਅਬਦਾਲੀ ਦੇ ਜਰਨੈਲ ਬੜੇ ਬਹਾਦਰ ਨੇ, ਇਹਨਾਂ ਨੂੰ ਭੱਜਣਾ ਕਿਉਂ ਪੈ ਗਈਆਂ ਨੇ? ਤਾਂ ਅੱਗੋਂ ਜਵਾਬ ਹੁੰਦਾ ਹੈ, ਉਹ ਜਿਉਂਦਿਆਂ ਨਾਲ ਲੜੀਏ, ਜਿਉਂਦਿਆਂ ਨਾਲ ਲੜੀਏ, ਮਰਿਆਂ ਦੇ ਨਾਲ ਕੌਣ ਲੜੇ?
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹ ਤਾਂ ਮਰੇ ਹੋਏ ਵੀ ਖੰਡਾ ਖੜਕਾਈ ਜਾ ਰਹੇ ਨੇ ਬਾਬਾ ਦੀਪ ਸਿੰਘ ਵਰਗੇ। ਫਿਰ ਲੜਦਿਆਂ ਲੜਦਿਆਂ ਜਦੋਂ ਸਾਰੇ ਵੈਰੀਆਂ ਨੂੰ ਭਾਜੜਾਂ ਪਾ ਦਿੱਤੀਆਂ, ਸਾਰੇ ਜ਼ਾਲਮਾਂ ਨੂੰ ਭਜਾ ਦਿੱਤਾ, ਜ਼ਾਲਮਾਂ ਦੇ ਝੰਡੇ ਪੁੱਟ ਦਿੱਤੇ ਬਾਬਾ ਦੀਪ ਸਿੰਘ ਨੇ। ਗੁਰੂ ਰਾਮਦਾਸ ਦੇ ਦਰ ਤੇ ਪਰਕਰਮਾ ਵਿੱਚ ਪਹੁੰਚੇ, ਬੜੇ ਅਦਬ ਸਤਿਕਾਰ ਦੇ ਨਾਲ ਗੁਰੂ ਰਾਮਦਾਸ ਦੇ ਚਰਨਾਂ ਦੇ ਵਿੱਚ ਆਪਣਾ ਪਵਿੱਤਰ ਸੀਸ ਭੇਟ ਕੀਤਾ। ਉੱਥੇ ਫਿਰ ਬਾਬਾ ਦੀਪ ਸਿੰਘ ਨੇ ਸ਼ਹੀਦੀ ਦਾ ਜਾਮ ਪੀਤਾ। ਅੱਜ ਗੁਰਮੁਖੋ ਐਵੇਂ ਨਹੀਂ ਬਾਬਾ ਦੀਪ ਸਿੰਘ ਦੀ ਜੈ ਜੈਕਾਰ ਹੋ ਰਹੀ, ਹਰ ਪਾਸੇ ਬਾਬਾ ਦੀਪ ਸਿੰਘ ਦੀ ਜੈ ਜੈਕਾਰ ਹੈ। ਆਖੋ ਪਿਆਰ ਚ ਧੰਨ ਧੰਨ ਬਾਬਾ ਫਿਰ ਆਖੋ ਧੰਨ ਧੰਨ ਬਾਬਾ ਗੁਰੂ ਰਾਮਦਾਸ ਬੜੇ ਪ੍ਰਸੰਨ ਹੁੰਦੇ ਨੇ ਜੇ ਅਸੀਂ ਬਾਬਾ ਦੀਪ ਸਿੰਘ ਨੂੰ ਧੰਨ ਆਖਦੇ ਹਾਂ।
ਦੀਪ ਸਿੰਘ। ਦੀਪ ਸਿੰਘ ਜੀ।
ਕਿਉਂ ਗੁਰੂ ਰਾਮਦਾਸ ਪ੍ਰਸੰਨ ਹੁੰਦੇ ਨੇ? ਫਿਰ ਗੁਰੂ ਰਾਮਦਾਸ ਕਹਿੰਦੇ ਨੇ, ਉਹ ਭਲਿਓ, ਜਿਹਨੂੰ ਤੁਸੀਂ ਧੰਨ ਕਹਿ ਰਹੇ ਹੋ ਨਾ, ਉਹਨੇ ਮੇਰੇ ਸਥਾਨ ਨਾਲ ਬੜਾ ਪਿਆਰ ਕੀਤਾ ਜੀ। ਕੋਈ ਮੇਰੇ ਦਰ ਤੇ ਕੜਾਹ ਪ੍ਰਸ਼ਾਦ ਭੇਟਾ ਕਰਦਾ ਹੈ, ਕੋਈ ਮਾਇਆ ਭੇਟਾ ਕਰਦਾ ਹੈ, ਕੋਈ ਪਦਾਰਥ ਭੇਟਾ ਕਰਦਾ ਹੈ, ਪਰ ਜਿਹਨੂੰ ਤੁਸੀਂ ਧੰਨ ਕਹਿ ਰਹੇ ਹੋ, ਉਹਨੇ ਆਪਣਾ ਪਵਿੱਤਰ ਅਸੀਸ ਹੀ ਮੇਰੇ ਦਰ ਤੇ ਭੇਟਾ ਕਰ ਦਿੱਤਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਖੋ ਪਿਆਰ ਚ ਧੰਨ ਧੰਨ ਬਾਬਾ ਫਿਰ ਆਖੋ ਧੰਨ ਧੰਨ ਬਾਬਾ ਸਤਿਗੁਰੂ ਕਿਰਪਾ ਕਰਨ, ਸਤਿਗੁਰੂ ਬਖਸ਼ਿਸ਼ ਕਰਨ।
ਦੀਪ ਸਿੰਘ ਜੀ। ਦੀਪ ਸਿੰਘ ਜੀ।
ਆਓ ਗੁਰਮੁਖੋ, ਦਾਸ ਦਾ ਸਮਾਂ ਹੋ ਚੁੱਕਿਆ ਹੈ। ਆਓ ਦਾਸ ਦੀਆਂ ਭੁੱਲਾਂ ਬਖਸ਼ੋ ਜੀ। ਅਗਲਾ ਸਮਾਂ ਸਤਿਕਾਰਯੋਗ ਭਾਈ ਸਾਹਿਬ ਦਾ ਹੈ। ਪਿਆਰ ਰੱਖੋ ਜੀ, ਬਖਸ਼ਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।